ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਕੋਈ ਵੀ ਕੰਮ ਆਪਾਂ ਨਵਾਂ ਸ਼ੁਰੂ ਕਰਦੇ ਹਾਂ ਨਾ, ਅਤੇ ਉਹ ਕੰਮ ਸ਼ੁਰੂ ਕਰਨ ਦੇ ਪਿੱਛੇ ਇੱਕ ਸਟੋਰੀ ਹੁੰਦੀ ਆ, ਹੈ ਨਾ। ਅਤੇ ਲਾਡੀ ਨੇ ਵੀ ਜਿਹੜਾ ਕੰਮ ਸ਼ੁਰੂ ਕੀਤਾ ਹੁਣ ਸਰ੍ਹੋਂ ਦੇ ਤੇਲ ਦਾ ਅਤੇ ਹਲਦੀ ਦਾ, ਇਹ ਸ਼ੁਰੂ ਕਰਨ ਦੇ ਪਿੱਛੇ ਵੀ ਇੱਕ ਬੜੀ ਵਧੀਆ ਸਟੋਰੀ ਆ। ਉਹ ਸਟੋਰੀ ਕੀ ਆ ਕਿ ਜਿਵੇਂ ਨਾ ਗਾਂ ਰੱਖੀ ਹੋਈ ਆ ਸਾਡੇ, ਹੈ ਨਾ, ਮੋਟਰ 'ਤੇ, ਜਿਵੇਂ ਮਤਲਬ ਕਿ ਸਰਦੀਆਂ ਵਿੱਚ ਕਈ ਵਾਰ ਨਾ ਗਾਵਾਂ ਨੂੰ ਅਫਾਰਾ ਹੋ ਜਾਂਦਾ ਬਰਸੀਮ ਖਾਣ ਨਾਲ, ਅਤੇ ਕੀ ਉਹ ਉਹ ਅਫਾਰਾ ਠੀਕ ਹੋ ਜਾਵੇ ਗਾਂ ਦਾ, ਉਸ ਲਈ ਨਾ ਸਰ੍ਹੋਂ ਦਾ ਤੇਲ ਲਿਆ ਕੇ ਰੱਖਿਆ ਹੋਇਆ ਸੀਗਾ, ਬੋਤਲ ਇੱਕ ਲੀਟਰ ਬਾਜ਼ਾਰ ਤੋਂ ਖਰੀਦ ਕੇ, ਅਤੇ ਕਿਉਂਕਿ ਤੇਲ ਦੇਣ ਨਾਲ ਨਾ ਠੀਕ ਹੋ ਜਾਂਦਾ ਅਫਾਰਾ। ਅਤੇ ਉਹ ਰੱਖਿਆ ਹੋਇਆ ਸੀਗਾ, ਉਹ ਰੱਖਿਆ ਹੋਇਆ ਇੱਕ ਦੋ ਵਾਰ ਦਿੱਤਾ ਗਾਂ ਨੂੰ ਅਤੇ ਬਾਕੀ ਪਿਆ ਰਿਹਾ ਉਹ, ਅਸੀਂ ਭੁੱਲ ਗਏ। ਫਿਰ ਕਿਤੇ ਸਾਲ ਡੇਢ ਸਾਲ ਬਾਅਦ ਜਾ ਕੇ ਜਦ ਸਾਡੀ ਨਿਗਾਹ ਪਈ, ਉਹ ਤੇਲ ਦਾ ਪਾਣੀ ਬਣ ਗਿਆ, ਮਤਲਬ ਚਿੱਟਾ ਰੰਗ ਦਾ ਹੋ ਗਿਆ, ਇਹ ਇਹੋ ਜਿਹਾ ਹੋ ਗਿਆ। ਹੁਣ ਤਾਂ ਮੈਂ ਬਾਹਰ ਬੈਠਾ ਕਿਤੇ ਮੈਂ ਉਹਨੂੰ ਦਿਖਾ ਦੂੰਗਾ, ਪਿਆ ਮੇਰੇ ਕੋਲ ਮੋਟਰ 'ਤੇ। ਦੋ ਬੋਤਲਾਂ ਹੋਰ ਵੀ ਮੈਂ ਖਰੀਦ ਕੇ ਰੱਖੀਆਂ ਹੋਈਆਂ ਨੇ, ਹੁਣੇ ਜ਼ਿਆਦਾ ਕੰਮ ਸ਼ੁਰੂ ਕੀਤਾ, ਦੋ ਬੋਤਲਾਂ ਹੋਰ ਖਰੀਦੀਆਂ, ਉਹਨਾਂ ਦਾ ਰੈਪਰ ਉਤਾਰਤਾ ਬਟ ਸੀਲ ਨਹੀਂ ਤੋੜੀ। ਸੀਲ ਉੱਦਣ ਤੋੜੂੰਗਾ ਜਦ ਉਹਨਾਂ ਦਾ ਵੀ ਰੰਗ ਚਿੱਟਾ ਹੋ ਜਾਊਗਾ, ਉਹ ਤੁਹਾਨੂੰ ਮੈਂ ਦਿਖਾਊਂਗਾ ਲਾਈਵ। ਸੋ ਅਸੀਂ ਸੋਚਿਆ ਮੈਂ ਅਤੇ ਲਾਡੀ ਨੇ, ਯਾਰ ਵੀ ਇੰਨਾ ਇਹ ਤਾਂ ਜ਼ਹਿਰਾਂ ਹੀ ਖਿਲਾ ਰਹੇ ਨੇ ਸਾਨੂੰ, ਅਤੇ ਖਾਣਾ ਜਦ ਬਣੇ ਨਕਲੀ ਤੇਲ 'ਚ ਗਿਆ ਤਾਂ ਇੱਥੋਂ ਹੀ ਤਾਂ ਬਿਮਾਰੀ ਸ਼ੁਰੂ ਹੁੰਦੀ ਹੈ, ਜਦ ਖਾਣਾ ਹੀ ਨਕਲੀ ਤੇਲ 'ਚ ਬਣਿਆ ਸਾਡਾ। ਉਹ ਤੋਂ ਬਾਅਦ ਗੈਸ, ਤੇਜ਼ਾਬ, ਉਹ ਤੋਂ ਬਾਅਦ ਹੋਰ ਬਿਮਾਰੀਆਂ। ਅਤੇ ਤਾਂ ਕਰਕੇ ਫਿਰ ਲਾਡੀ ਨੇ ਡਿਸਾਈਡ ਕੀਤਾ ਕਿ ਵੀ ਅਸੀਂ ਆਪਣੀ ਸਰ੍ਹੋਂ ਲਵਾਂਗੇ ਅਤੇ ਆਪਣਾ ਤੇਲ ਕੱਢ ਕੇ ਖੁਦ ਲੋਕਾਂ ਨੂੰ ਪ੍ਰੋਵਾਈਡ ਕਰਾਵਾਂਗੇ ਤਾਂ ਜੋ ਲੋਕ ਬਿਮਾਰੀਆਂ ਤੋਂ ਬਚ ਸਕਣ। ਬਾਕੀ
ਹੁਣ ਬਾਕੀ ਗੱਲ ਇਹ ਹੈ, ਕਈ ਲੋਕ ਸਾਨੂੰ ਕਹਿੰਦੇ ਤੁਹਾਡਾ ਰੇਟ ਜ਼ਿਆਦਾ ਹੈ। ਸਾਡਾ ਰੇਟ ਸਰ੍ਹੋਂ ਨਾਲ ਤੈਅ ਹੁੰਦਾ, ਰੇਟ ਸਾਡੇ ਹੱਥ 'ਚ ਨਹੀਂ ਹੈਗਾ। ਹੁਣ ਸਰ੍ਹੋਂ ਤਿਹੱਤਰ ਸੌ ਹੋ ਗਈ ਤਾਂ ਰੇਟ ਹਾਲੇ ਅਸੀਂ ਵਧਾਇਆ ਨਹੀਂ ਹੈਗਾ। ਅਸੀਂ ਨੋ ਪ੍ਰੋਫਿਟ ਨੋ ਲੋਸ 'ਤੇ ਚੱਲ ਪਏ ਵੀ ਚੱਲ ਆਪਣੇ ਪੈਸੇ ਹੀ ਛੱਡ ਤੇ, ਨਹੀਂ ਸਾਨੂੰ ਹੁਣ ਦਸ ਵੀਹ ਰੁਪਏ ਹੋਰ ਚੱਕਣੇ ਪੈਣੇ ਸੀ, ਰੇਟ ਉਹੀ ਹੈ। ਹੁਣ ਇਹ ਦੇਖੋ ਤੁਸੀਂ, ਪਿਛਲੇ ਕਿੰਨੇ ਸਮੇਂ ਤੋਂ ਜਦ ਦੀ ਸਰ੍ਹੋਂ ਆਈ ਹੈ, ਸਰ੍ਹੋਂ ਤਾਂ ਉੱਪਰ ਨੂੰ ਜਾਈ ਜਾ ਰਹੀ ਹੈ, ਸੱਤ ਹਜ਼ਾਰ, ਪਝੱਤਰ ਸੌ, ਪੀਲੀ ਸਰ੍ਹੋਂ ਦਾ ਰੇਟ ਤਰਾਨਵੇਂ ਸੌ ਰੁਪਈਆ, ਅਤੇ ਤੇਲ ਦਾ ਰੇਟ ਥੱਲੇ ਨੂੰ ਆ ਰਿਹਾ ਹੈ ਨਾ। ਇੱਕ ਸੌ ਬਿਆਲੀ ਰੁਪਏ ਨੂੰ ਨਿਕਲਦਾ ਕੰਪਨੀ ਵਿੱਚੋਂ, ਆਪਣੇ ਏਰੀਏ ਦੀ ਬੜੀ ਕੰਪਨੀ ਹੈ, ਇੱਕ ਸੌ ਬਿਆਲੀ 'ਤੇ ਜਾਂਦਾ ਬੜੇ ਡਿਸਟਰੀਬਿਊਟਰ ਕੋਲ, ਉਹ ਪੰਜ ਚਾਰ ਰੁਪਈਏ ਚਲੋ ਆਪਣੇ ਰੱਖਦਾ ਮਾਰਜਨ, ਉਹ ਅਗਾਂਹ ਛੋਟੇ ਡਿਸਟਰੀਬਿਊਟਰ ਕੋਲ, ਉਹ ਤੋਂ ਬਾਅਦ ਦੁਕਾਨਦਾਰ ਕੋਲ ਡੇਢ ਕੁ ਸੌ ਰੁਪਏ ਨੂੰ ਪਹੁੰਚ ਜਾਂਦਾ, ਇੱਕ ਸੌ ਪੰਤਾਲੀ ਨੂੰ ਪਹੁੰਚ ਜਾਂਦਾ। ਤੁਹਾਡੇ ਤੱਕ ਉਹੀ ਦਸ ਰੁਪਈਏ ਇੱਕ ਸੌ ਪਚਵੰਜਾ ਸੱਠ ਨੂੰ ਤੁਹਾਨੂੰ ਮਿਲ ਜਾਂਦਾ। ਉਹਦੇ ਵਿੱਚ ਨਿਰੀ ਓ ਮਿਲਾਵਟ ਹੈ, ਉਹਦੇ ਵਿੱਚ ਕੁਛ ਨਹੀਂ ਹੈਗਾ, ਸਰ੍ਹੋਂ ਦਾ ਇੱਕ ਤੁਪਕਾ ਵੀ ਨਹੀਂ ਹੈਗਾ। ਦੂਜੀ ਗੱਲ, ਸਾਰੀਆਂ ਕੰਪਨੀਆਂ ਕੋਲ ਆਪਣੇ ਸਪੈਲਰ ਕੋਹਲੂ ਨਹੀਂ ਲਾਏ ਹੋਏ, ਕੋਹਲੂ ਲੱਗੇ ਹੋਏ ਨੇ ਰਾਜਸਥਾਨ ਦੇ ਵਿੱਚ। ਰਾਜਸਥਾਨ ਵਿੱਚ ਇੱਕ ਇੱਕ ਫੈਕਟਰੀ ਕੋਲ ਵੀਹ ਵੀਹ ਕੋਹਲੂ ਲੱਗੇ ਹੋਏ ਨੇ। ਉਹਨਾਂ ਨੇ ਸਰ੍ਹੋਂ ਕੱਢੀ ਜਾਣੀ ਹੈ, ਆਪਣੇ ਭਾਂਡੇ ਤੇਲ ਪਾਈ ਜਾਣਾ, ਫਿਰ ਕਿਸੇ ਪ੍ਰਾਈਵੇਟ ਕੰਪਨੀ ਨੇ ਫੋਨ ਕਰਨਾ, ਟੈਂਕਰ ਮੰਗਵਾ ਲੈਣਾ ਤੇਲ ਦਾ, ਵਿੱਚ ਜਿਹੜਾ ਕੁਛ ਉਹਦੇ ਵਿੱਚ ਮਿਲਾਉਣਾ ਉਹ ਵੀ ਵਿੱਚੇ ਮੰਗਵਾ ਲੈਣਾ, ਸਭ ਕੁਛ ਰਾਜਸਥਾਨ ਤੋਂ ਹੀ ਆਉਂਦਾ। ਆਹ ਰਾਈਸ ਬ੍ਰਾਂਡ ਦਾ ਤੇਲ ਹੋ ਗਿਆ, ਇਹ ਇਹਨੂੰ ਜ਼ਿਆਦਾ ਮਿਲਾਉਂਦੇ ਨੇ ਅਤੇ ਕੈਮੀਕਲ ਵੀ ਮਿਲਾਉਂਦੇ ਨੇ। ਜਿਹੜਾ ਤੇਲ ਫਰਿੱਜ 'ਚ ਰੱਖ ਕੇ ਜੰਮ ਜਾਂਦਾ ਜਮ੍ਹਾਂ ਹੀ, ਚਿੱਟਾ ਹੋ ਗਿਆ, ਉਹ ਤਾਂ ਨਿਰਾ ਹੀ ਕੈਮੀਕਲ ਆ, ਉਹ 'ਚ ਤੇਲ ਤੂਲ ਨਹੀਂ ਹੈਗਾ। ਕਈ ਤੇਲ ਇਹੋ ਜਿਹੇ ਨੇ ਜੋ ਜੰਮਦੇ ਨਹੀਂ ਹੈਗੇ। ਹੁਣ ਰਾਈਸ ਬ੍ਰਾਂਡ ਦਾ ਤੇਲ ਵੀ ਨਹੀਂ ਜੰਮਦਾ, ਜਾਣੀ ਕਿ ਜਿਹੜੀ ਤੇਲ ਫਰਿੱਜ ਰੱਖੇ ਜੰਮ ਗਿਆ, ਉਹ ਤਾਂ ਜਮ੍ਹਾਂ ਹੀ ਨਾ ਖਾਓ। ਜਾਣੀ ਕਿ ਜਿਹੜਾ ਦੂਆ ਵੀ ਨਾ ਜੰਮਿਆ, ਉਹ ਵੀ ਪਿਓਰ ਤਾਂ ਨਹੀਂ ਹੈ, ਕਿਉਂਕਿ ਵੀਹ ਪਰਸੈਂਟ ਦਾ ਸਰਕਾਰ ਨੇ ਕਹਿ ਤਾ, ਜਦ ਵੀਹ ਪਰਸੈਂਟ ਸਰਕਾਰ ਨੇ ਕਹਿ ਤਾ ਵੀ ਇਹ 'ਚ ਮਿਲਾਵਟ ਕਰੋ, ਤਾਂ ਮੈਂ ਉਹ ਮਿਲਾਵਟ ਕਰਕੇ ਵੀਹ ਪਰਸੈਂਟ ਮੈਂ ਕਹਿ ਸਕਦਾ ਵੀ ਅਸਲੀ ਹੈ। ਇਹ ਕੰਪਨੀਆਂ ਇਹ ਗੇਮ ਖੇਡਦੀਆਂ, ਕਿਉਂਕਿ ਕਾਨੂੰਨ ਦੀ ਨਿਗਾਹ 'ਚ ਅਸਲੀ ਹੈ, ਸਾਬਤ ਨਹੀਂ ਨਾ ਕਰ ਸਕਦੇ ਆਪਾਂ ਉਸਨੂੰ ਵੀ ਇਹਦੇ ਵਿੱਚ ਵੀ ਮਿਲਾਇਆ ਹੋਇਆ। ਉਹਦਾ ਅਸਲੀ ਦਾ ਪੈਮਾਨਾ ਹੀ ਇਹੀ ਹੈ, ਵੀਹ ਪਰਸੈਂਟ ਮਿਲਾਵਟ, ਅੱਸੀ ਪਰਸੈਂਟ ਤੇਲ।
ਵੀਹ ਤਾਂ ਨਹੀਂ ਲਾਡੀ, ਵੀਹ 'ਤੇ ਕੌਣ ਖੜਦਾ?
ਇਹ ਤਾਂ ਅੱਸੀ ਅੱਸੀ ਪਰਸੈਂਟ ਕਰਦੇ ਨੇ।
ਵੀਹ ਪਰਸੈਂਟ ਮਿਲਾਵਟ ਕਰਕੇ ਵੀ ਤਿਹੱਤਰ ਸੌ ਨੂੰ ਸਰ੍ਹੋਂ ਲੈ ਕਿਵੇਂ ਦੇ ਦੇਣਗੇ ਇੱਕ ਸੌ ਬਿਆਲੀ ਨੂੰ?
ਹਾਂ, ਇਹ ਜਮਾਂ ਹੀ ਆਪਣੇ ਦੇਸ਼ ਤਾਂ ਇੰਨੀ ਮਿਲਾਵਟ ਆ।
ਇਹਨਾਂ ਦੇ ਘਰ ਨਹੀਂ ਵਿਕ ਜਾਣਗੇ।
ਹੁਣ ਦੇਖ ਲਓ, ਇੱਕ ਸੌ ਬਾਰਾਂ ਸੈਂਪਲ ਦਵਾਈਆਂ ਦੇ ਫੇਲ ਹੋ ਗਏ। ਆਹ ਕੱਲ੍ਹ ਦੀ ਅਖਬਾਰ ਦੀ ਖਬਰ ਹੈ, ਪਤੰਜਲੀ ਅਤੇ ਮੁੱਲ ਦੇ ਦਹੀਂ ਦੇ ਸੈਂਪਲ ਫੇਲ ਹੋ ਗਏ। ਜਿਹੜੀ ਪਤੰਜਲੀ ਦੀ ਐਸੂਸ ਕਰੀਮ ਆ ਜਾਂ ਹੋਰ ਮਟੀਰੀਅਲ ਆਉਂਦਾ, ਸਾਰੇ ਪਾਮ ਆਇਲ ਪਾਮ ਆਇਲ ਹੀ ਨਿਕਲੇ ਉਹਦੇ ਵਿੱਚ।
ਯਾਰ ਮੈਂ ਬਸ ਇਹ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਖੁਦ ਸੁਚੇਤ ਹੋਣਾ ਪੈਣਾ, ਠੀਕ ਆ। ਇਹ ਇਹ ਇਹਨਾਂ ਨੇ ਕੋਈ ਕਮੀ ਨਹੀਂ ਛੱਡੀ ਹੋਈ, ਇੰਨੀ ਮਿਲਾਵਟ ਆ, ਹਰ ਚੀਜ਼ ਵਿੱਚ ਮਿਲਾਵਟ ਆ, ਇਹਨਾਂ ਨੇ ਕੋਈ ਕਮੀ ਨਹੀਂ ਛੱਡੀ ਹੋਈ ਸਾਨੂੰ ਬਿਮਾਰ ਕਰਨ ਵਿੱਚ। ਇਹ ਸਾਨੂੰ ਖੁਦ ਹੀ ਸੁਚੇਤ ਹੋਣਾ ਪੈਣਾ ਹੈ, ਠੀਕ ਆ। ਸੱਤ ਹਜ਼ਾਰ ਤਿਹੱਤਰ ਸੌ ਸਰ੍ਹੋਂ ਲੈ ਕੇ ਕਿਵੇਂ ਯਾਰ ਇਹ ਇੱਕ ਸੌ ਬਿਆਲੀ ਰੁਪਏ ਨੂੰ ਵੇਚ ਦੇਣਗੇ, ਠੀਕ ਆ। ਦੋ ਉਹਨੂੰ ਕਰੋ ਤਿਹੱਤਰ ਸੌ ਨੂੰ ਡਿਵਾਈਡ ਕਰੋ, ਅੱਜ ਦਾ ਰੇਟ ਆ ਤਿਹੱਤਰ ਸੌ ਸਰ੍ਹੋਂ ਦਾ, ਉਹਨੂੰ ਡਿਵਾਈਡ ਕਰੋ, ਤੇਤੀ ਕਿੱਲੋ ਨਿਕਲਦਾ ਹੈ, ਉਹਨੂੰ ਡਿਵਾਈਡ ਕਰੋ ਕਿੰਨਾ ਪੈ ਗਿਆ, ਦੋ ਸੌ ਇੱਕੀ ਰੁਪਏ ਪੈ ਗਿਆ। ਫਿਰ ਦੋ ਸੌ ਇੱਕੀ ਰੁਪਏ ਤੋਂ ਬਾਅਦ ਉਹਦੇ ਵਿੱਚ ਪਾਓ ਤੁਸੀਂ ਚਾਰ ਸੌ ਰੁਪਇਆ ਕੋਹਲੂ ਦਾ ਕੁਆਂਟਲ ਪਿੱਛੇ, ਠੀਕ ਆ। ਉਹ ਤੋਂ ਬਾਅਦ ਪਾਓ ਉਹਦੇ ਵਿੱਚ ਲੇਬਰ ਪਾਓ, ਉਹਦੇ ਵਿੱਚ ਪਾਓ ਟਰਾਂਸਪੋਰਟ, ਦਸ ਰੁਪਏ ਦੀ ਬੋਤਲ ਪਾਓ, ਪੰਜ ਛੇ ਰੁਪਏ ਦਾ ਸਟਿੱਕਰ ਪਾਓ, ਠੀਕ ਆ। ਢਾਈ ਸੌ ਤਾਂ ਪੈ ਰਿਹਾ, ਕਿਵੇਂ ਵੇਚ ਦੇਣਗੇ ਇੱਕ ਸੌ ਬਿਆਲੀ ਰੁਪਏ ਨੂੰ? ਸੋ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ ਯਾਰ। ਮੈਂ ਬਸ ਇੰਨਾ ਕਹਿਣਾ ਚਾਹੁੰਦਾ ਬਈ ਸੁਚੇਤ ਹੋ ਜਾਓ, ਨਹੀਂ ਤਾਂ ਇਹ ਮਾਰ ਦੇਣਗੇ ਬਾਈ, ਠੀਕ ਆ ਨਾ। ਅਤੇ ਇੱਕ ਚੀਜ਼ ਹੋਰ ਮੈਂ ਦੱਸਦਾ, ਸਾਨੂੰ ਸਾਨੂੰ ਵੀ ਨਹੀਂ ਸੀ ਪਤਾ ਕਿ ਨਕਲੀ ਖਾਂਦੇ ਆਪਾਂ, ਉਹਦਾ ਇਹ ਜਿਹੜੀ ਮੈਂ ਸਟੋਰੀ ਦੱਸੀ ਆ ਉਹਦੇ ਕਰਕੇ ਪਤਾ ਲੱਗਿਆ। ਅਤੇ ਹਲਦੀ ਜਿਹੜੀ ਅਸੀਂ ਹਲਦੀ ਆ ਨਾ, ਆਹ ਖੁਦ ਆਪਣੀ ਕਢਾਈ ਆ ਹਲਦੀ, ਹੈ ਨਾ, ਖੁਦ ਕਢਾ ਕੇ ਪੈਕ ਕਰੀ ਆ, ਲੋਕਾਂ ਨੂੰ ਵੀ ਪ੍ਰੋਵਾਈਡ ਕਰਾ ਰਹੇ ਹਾਂ ਅਤੇ ਖੁਦ ਵੀ ਆਪਣੇ ਘਰੇ ਵਰਤ ਰਹੇ ਹਾਂ। ਬਾਈ ਜੀ ਪਹਿਲਾਂ ਅਸੀਂ ਹਲਦੀ ਵੀ ਨਕਲੀ ਓ ਵਰਤ ਰਹੇ ਸੀ, ਤੁਸੀਂ ਵੀ ਸ਼ਾਇਦ ਨਕਲੀ ਓ ਵਰਤ ਰਹੇ ਹੋਵੋਗੇ ਜਾਂ ਮਿਲਾਵਟੀ ਵਰਤ ਰਹੇ ਹੋਵੋਗੇ। ਖਾਣੇ ਦੇ ਟੇਸਟ ਦਾ ਹੀ ਫਰਕ ਪੈ ਗਿਆ ਏ ਇੰਨਾ। ਹੁਣ ਤਿੰਨ ਮਹੀਨੇ ਤੋਂ ਅਸਲੀ ਸਰ੍ਹੋਂ ਦਾ ਤੇਲ ਅਤੇ ਅਸਲੀ ਹਲਦੀ ਅਸੀਂ ਖਾ ਰਹੇ ਹਾਂ, ਖਾਣੇ ਦੇ ਟੇਸਟ ਦਾ ਹੀ ਬਹੁਤ ਫਰਕ ਆ। ਹੁਣ ਗੈਸ ਤੇਜ਼ਾਬ ਨਹੀਂ ਬਣਦੇ, ਠੀਕ ਆ। ਅਸੀਂ ਕੋਸ਼ਿਸ਼ ਕਰਾਂਗੇ ਹਰੇਕ ਹਰ ਚੀਜ਼ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਬਟ ਹਾਲੇ ਸ਼ੁਰੂਆਤ ਆ, ਟਾਈਮ ਲੱਗੂਗਾ। ਅਤੇ ਤੁਸੀਂ ਜ਼ਰੂਰ ਸਾਥ ਦਿਓ ਯਾਰ, ਜ਼ਰੂਰ ਸਾਥ ਦਿਓ। ਇੱਕ ਤਾਂ ਆਪਣੀ ਸਿਹਤ ਦਾ ਖਿਆਲ ਰੱਖੋ, ਹੈ ਨਾ, ਨਹੀਂ ਤਾਂ ਮਿਲਾਵਟ ਦੀ ਇਹਨਾਂ ਨੇ ਕੋਈ ਕਮੀ ਨਹੀਂ ਛੱਡੀ ਹੋਈ ਹੈਗੀ, ਠੀਕ।